ਤੇਰੀ ਚੁੰਨੀ ਮੈਂ ਬਣਾਈ, ਕਬੂਲ ਕਰੀਂ ਜਾਈ।
ਓਏ ਪ੍ਰੀਤ। ਲਾਈਵ ਚੱਲਦਾ, ਲਾਈਵ ਚੱਲਦਾ।
ਪਹਿਲਾਂ ਚੁੰਨੀ ਜੋ ਚੜ੍ਹਾਈ, ਉਹ ਤੂੰ ਸਰ ਤੇ ਸਜਾਈ। ਮੇਰੀ ਲਾਜ ਬਚਾਈ, ਦਾਤੀ ਤੇਰੀ ਵਡਿਆਈ। ਪਹਿਲਾਂ ਚੁੰਨੀ ਜੋ ਚੜ੍ਹਾਈ, ਉਹ ਤੂੰ ਸਰ ਤੇ ਸਜਾਈ। ਮੇਰੀ ਲਾਜ ਬਚਾਈ, ਦਾਤੀ ਤੇਰੀ ਵਡਿਆਈ। ਮੈਨੂੰ ਪੈ ਗਈ ਫੇਰ ਤੇਰੀ ਲੋੜ ਦਾਤੀਏ, ਪੈ ਗਈ ਫੇਰ ਤੇਰੀ ਲੋੜ ਦਾਤੀਏ। ਤਾਈਓ ਚੁੰਨੀ ਮੈਂ ਲੈ ਆਇਆ ਇੱਕ ਹੋਰ ਦਾਤੀਏ। ਤਾਈਓ ਚੁੰਨੀ ਮੈਂ ਲੈ ਆਇਆ। ਲੋਹਾ ਲੈ ਲੋਹਾਰ ਕੋਲ ਜਾਨੀ, ਹਾਰੀ ਜੋਗੀ ਹੋ ਗਿਆ।
ਹੈਲੋ, ਸੋ ਸਤਿ ਸ਼੍ਰੀ ਅਕਾਲ ਜੀ। ਸੋ ਸਾਡੇ ਮਹੱਲੇ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ 15ਵਾਂ ਸਾਲਾਨਾ ਜਾਗਰਣ ਹੋ ਰਿਹਾ ਵਾ। ਸਾਰੀ ਸੰਗਤ ਦੇਖ ਸਕਦੇ ਹੋ ਤੁਸੀਂ, ਅੱਜ ਝੰਡੇ ਦੀ ਰਸਮ ਸੀਗੀ, ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਆ ਜੀ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜੀ ਧੂਮਧਾਮ ਨਾਲ ਜਾਗਰਣ ਦੀ ਤਿਆਰੀਆਂ ਕਰ ਰਹੇ ਹਾਂ। ਸੋ ਸਾਡੇ ਇਸ ਸਾਲ ਐਤਕੀ ਜਾਗਰਣ ਦੇ ਵਿੱਚ ਗੁਫਾ ਵੀ ਬਣਾਈ ਜਾਏਗੀ। ਸੋ ਲੰਗਰ ਦੇ ਵਿੱਚ ਸਾਡੇ ਜਾਗਰਣ 'ਚ ਕੋਈ ਕਮੀ ਨਹੀਂ ਰਹਿੰਦੀ ਜੀ, ਸਾਰੀ ਸੰਗਤ ਖੁਸ਼ ਹੋ ਕੇ ਜਾਂਦੀ ਆ। ਸੋ ਐਤਕੀ ਅਸੀਂ 15ਵਾਂ ਸਾਲਾਨਾ ਜਾਗਰਣ ਕਰਵਾਉਣ ਜਾ ਰਹੇ ਹਾਂ। ਸੋ ਜਿੰਨੇ ਵੀ ਮੇਰੇ ਮੈਂਬਰ ਸਾਹਿਬਾਨ ਖੜ੍ਹੇ ਨੇ ਸਾਰੇ, ਅੱਜ ਝੰਡੇ ਦੀ ਰਸਮ 'ਚ ਸਭ ਨੇ ਬਹੁਤ ਯੋਗਦਾਨ ਦਿੱਤਾ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਜੈ ਮਾਤਾ ਦੀ।
ਸਰ ਜੀ, ਕਿਹੜੀ ਜਗ੍ਹਾ ਤੇ ਕਰਾ ਰਹੇ, ਕਿੱਥੇ ਕਰਾ ਰਹੇ, ਕਦੋਂ ਕਰਾ ਰਹੇ?
ਨੈਸ਼ਨਲ ਪਾਰਕ ਕਰਾ ਰਹੇ ਹਾਂ, ਮੰਡੀ ਰੋਡ, ਨੈਸ਼ਨਲ ਪਾਰਕ, ਨੰਦਨਪੁਰ ਰੋਡ ਵੀ ਪੈਂਦਾ ਜੀ। ਇਸ ਰੋਡ ਤੇ ਐਤਕੀ 15ਵਾਂ ਸਾਲਾਨਾ ਜਾਗਰਣ ਹੋ ਰਿਹਾ ਜੀ।
ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਸਰ, ਸਾਡਾ ਸੰਪਰਕ ਨੰਬਰ ਹੈਗਾ 9780705094। ਇੱਕ ਨੰਬਰ ਹੋਰ ਆ ਜੀ, 9888137195।
NRI ਭਰਾਵਾਂ ਦੇ ਸਹਿਯੋਗ ਨਾਲ ਤੁਸੀਂ ਕਰਾ ਰਹੇ ਹੋ, ਉਹਨਾਂ ਦਾ ਧੰਨਵਾਦ ਕਰੋ ਜਿਨ੍ਹਾਂ ਤੁਹਾਡੇ ਲਾਈਵ
ਸਾਰੇ ਮੇਰੇ ਜਿੰਨੇ ਮੈਂਬਰ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦੇ ਆ, ਮਹੱਲਾ ਨਿਵਾਸੀਆਂ ਦਾ ਧੰਨਵਾਦ ਕਰਦੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਧੂਮ-ਧਾਮ ਨਾਲ ਇਸ ਸਾਲ ਵੀ ਅਸੀਂ ਮਨਾ ਰਹੇ ਹਾਂ। ਸਾਡਾ ਸਾਲਾਨਾ ਜਾਗਰਣ ਆ ਮਹੱਲੇ ਦਾ। ਬਹੁਤ ਸਾਰੇ ਮਹੱਲੇ ਦੇ ਬਹੁਤ ਯੋਗਦਾਨ ਦਿੰਦੇ ਸਾਰੇ ਜਾਣੇ।
ਜਿਹੜੇ ਦੇਸ਼ ਵਿਦੇਸ਼ਾਂ ਸੰਗਤਾਂ ਨੇ ਸਹਿਯੋਗ ਦਿੱਤਾ, NRI ਭਰਾਵਾਂ ਨੇ ਦਿੱਤਾ, ਉਹਨਾਂ ਦਾ ਧੰਨਵਾਦ ਕਰ ਦਿਓ ਜੀ।
ਜਿੰਨੇ ਮੇਰੇ ਭਰਾ ਬਾਹਰੋਂ ਫੋਨ ਕਰ ਰਹੇ ਆ, ਸੇਵਾ ਦੇ ਰਹੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਡਾਇਮੰਡ ਵੀਰ ਹੋ ਗਿਆ, ਕਰਨ ਹੋ ਗਿਆ, ਮਹਿਕ ਵੀਰ ਹੋ ਗਿਆ, ਲੱਕੀ ਹੋ ਗਿਆ, ਸਾਰੇ ਭਰਾਵਾਂ ਨੇ ਬਾਹਰੋਂ ਸਹਿਯੋਗ ਦਿੱਤਾ, ਬੜਾ ਧੰਨਵਾਦ ਕਰਦੇ ਆ ਜੀ ਉਹਨਾਂ ਦਾ।
ਇੱਕ ਵਾਰ ਫਿਰ ਦਿਨ ਤੇ ਸਮਾਂ ਦੱਸਿਓ, ਕਦੋਂ
ਸਰ, ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਾਡਾ 15ਵਾਂ ਸਾਲਾਨਾ ਜਾਗਰਣ ਆ, 1 ਤਰੀਕ 11ਵਾਂ ਮਹੀਨਾ ਤੇ 2025 ਨੂੰ ਕਰਾਉਣਾ ਜਾ ਰਹੇ। ਠੀਕ ਹੈ ਜੀ, ਜੈ ਮਾਤਾ ਦੀ।
ਆਪਣਾ ਨਾਮ ਦੱਸਿਆ ਜਾਵੇ ਜੀ।
ਸਰ, ਮੇਰਾ ਨਾਮ ਰਮਨਦੀਪ ਸਿੰਘ ਆ ਜੀ।
ਇਹ ਸੋਸਾਇਟੀ ਦਾ ਨਾਮ ਦੱਸਿਆ ਜਾਵੇ ਜੀ।
ਸੁਸਾਇਟੀ ਦੇ FCC club ਵੱਲੋਂ 15ਵਾਂ ਸਾਲਾਨਾ ਜਾਗਰਣ ਹੋ ਰਿਹਾ ਜੀ। ਜੈ ਮਾਤਾ ਦੀ। ਜੈਕਾਰਾ
ਬੋਲ ਸਾਚੇ ਦਰਬਾਰ ਕੀ ਜੈ। ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕੋਈ ਨਹੀਂ।